ਕਿਹੜਾ ਗੀਤ ਆ ਰਿਹਾ ਤੁਹਾਡਾ? ਤੁਸੀਂ Punjab Kaur ਮੈਂ ਹੁਣੇ ਦੇਖ ਰਿਹਾ ਸੀਗਾ, ਤਾਂ ਤੁਹਾਨੂੰ ਲੱਗਦਾ ਕਿ ਪੰਜਾਬੀਅਤ ਦੀ ਗੱਲ ਸਮੇਂ-ਸਮੇਂ ਤੇ ਹਰੇਕ ਆਰਟਿਸਟ ਨੂੰ ਕਰਦੇ ਰਹਿਣਾ ਚਾਹੀਦਾ ਜਿਵੇਂ ਤੁਸੀਂ ਕੀਤੀ ਹੈ?
ਕੁਛ ਗਾਣੇ ਤੁਹਾਡੀ ਰੂਹ ਦੀ ਖੁਰਾਕ ਹੁੰਦੇ ਆ, ਜਿਹੜੇ ਕਿ ਤੁਹਾਡਾ ਫਰਜ਼ ਬਣਦਾ ਜਿਹਦੇ ਨਾਲ ਜਾਣੂ ਕਰਾਉਣਾ।
ਹੂੰ
ਹੁਣ ਜੇ ਆਪਾਂ ਅੱਜ ਕੱਲ੍ਹ ਦੇ ਬੱਚਿਆਂ ਦੀਆਂ ਗੱਲਾਂ ਕਰੀਏ ਤਾਂ ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ। ਹੁਣ ਮੈਂ ਆਪਣੇ ਟਾਈਮ ਦੀ ਗੱਲ ਕਰਾਂ ਜਾਂ ਤੁਹਾਡੇ ਟਾਈਮ ਦੀ ਗੱਲ ਕਰਾਂ, ਆਪਾਂ ਮਤਲਬ ਵਿਚਾਲੇ ਵਾਲੀ ਪੀੜ੍ਹੀ ਆ ਜਿਨ੍ਹਾਂ ਨੇ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਨਹੀਂ ਵੀ ਦੇਖੀਆਂ ਹੋਈਆਂ ਮੇਬੀ।
ਹੂੰ ਜੀ।
ਪਰ ਹੁਣ ਆਪਣਾ ਫਰਜ਼ ਬਣਦਾ ਕਿ ਉਹ ਬੱਚਿਆਂ ਨੂੰ ਉਹ ਚੀਜ਼ਾਂ ਨਾਲ ਜੋੜਨਾ।
ਹੂੰ
ਗੱਡੇ ਕੀ ਨੇ, ਚਰਖੇ ਕੀ ਨੇ, ਮੋਸਟਲੀ ਹੁਣ ਘਰਾਂ ਦੇ ਵਿੱਚ ਹੁੰਦੇ ਹੀ ਨਹੀਂ। ਤਾਂ ਉਹ ਚੀਜ਼ਾਂ ਸਾਰੀਆਂ ਆਪਾਂ ਨੂੰ ਦਿਖਾਉਣੀਆਂ, ਆਪਣੇ ਸੱਭਿਆਚਾਰ ਨੂੰ, ਵਿਰਸੇ ਨੂੰ ਦਿਖਾਉਣਾ ਆਪਣਾ ਹੀ ਫਰਜ਼ ਬਣਦਾ, ਹੈ ਨਾ। ਤੇ ਮੈਨੂੰ ਇਹ ਵੀ ਚੀਜ਼ ਲੱਗਦੀ ਹੈ ਵੀ ਇੱਕ ਜਿਹੜਾ ਸਿੰਗਰ ਹੁੰਦਾ, ਉਹਨਾਂ ਦੀਆਂ ਗੱਲਾਂ ਦਾ ਲੋਕਾਂ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ, ਕਿਉਂਕਿ ਤੁਹਾਡੇ ਨਾਲ ਬਹੁਤ ਆਡੀਅੰਸ ਜੁੜੀ ਆ, ਤੁਹਾਡੇ ਬਹੁਤ ਜ਼ਿਆਦਾ ਫੈਨ ਹੁੰਦੇ ਆ।
ਹੂੰ
ਤਾਂ ਇਸੇ ਕਰਕੇ ਮੈਨੂੰ ਲੱਗਦਾ ਸੀ ਕਿ ਇਹ ਮੇਰੇ ਰੂਹ ਦੀ ਖੁਰਾਕ ਹੈ ਤੇ ਮੈਂ ਇੱਕ ਫੋਕ ਗਾਣਾ ਕਰਾਂ। ਵੈਸੇ ਮੈਂ ਕਰਦੀ ਰਹਿਣੀ ਆ, ਕਿਤੇ ਨਾ ਕਿਤੇ ਮੈਂ ਆਪਣਾ ਟੇਸਟ ਚੇਂਜ ਕਰਦੀ ਰਹਿਣੀ ਆ, ਪਰ ਇਹ ਗਾਣਾ ਬਹੁਤ ਡਿਫਰੈਂਟ ਆ, ਇਹ ਕੁੜੀਆਂ ਲਈ ਸਪੈਸ਼ਲ ਆ। Punjab Kaur ਗਾਣੇ ਦਾ ਟਾਈਟਲ ਆ।
ਹੂੰ।
ਇਸੇ ਕਰਕੇ ਮੈਂ ਸਪੈਸ਼ਲ ਤੁਹਾਡੇ ਸ਼ੋਅ ਦੇ ਉੱਪਰ ਆਈ ਹਾਂ, ਕਿਉਂਕਿ ਮੈਂ ਗਾਣੇ ਨੂੰ ਸਪੈਸ਼ਲ ਪ੍ਰਮੋਟ ਕਰਨਾ ਚਾਹੁੰਦੀ ਸੀ।